ਹੈਲੋ, ਸਤਿ ਸ੍ਰੀ ਅਕਾਲ ਜੀ। ਦੇਖੋ ਜੀ, ਇਹ ਹੈ ਮਿਹਨਤ, ਮਿਹਨਤ ਚੱਲ ਰਹੀ ਹੈ, ਮਿਹਨਤ ਇਹਨੂੰ ਕਹਿੰਦੇ ਮਿਹਨਤ, ਹੱਕ ਦੀ ਕਮਾਈ। ਇਹ ਬੰਦੇ ਮੈਨੂੰ ਘੈਂਟ ਲੱਗੇ। ਘੈਂਟ ਮੈਨੂੰ ਕਿਉਂ ਲੱਗੇ? ਇਹ ਕਹਿੰਦੇ ਬਾਈ ਅਸੀਂ ਕੋਈ ਮੀਟ ਮੱਛੀ ਵਗੈਰਾ ਜਾਂ ਕੋਈ ਹੋਰ ਅਸੀਂ ਕੁਝ ਨਹੀਂ ਖਾਂਦੇ, ਅਸੀਂ ਸਿਰਫ ਤੇ ਸਿਰਫ ਕੀ ਖਾਂਦੇ ਆ, मतलब बड़ी हो गया, क्या क्या हो गया भैया बताइए एक बार बोल दीजिए।
नहीं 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 मीट नहीं खाते हैं।
हाँ, क्या खाने में क्या चलता है?
दाल चावल,
दाल चावल, आलू, आलू और आटा ये गूंद रहे हैं।
आलू।
कितने आदमी का हो रहा है ये?
ये दस आदमी का है।
ਤੂੰ ਨਾ ਮਰ ਜੀ ਮੈਂ ਹਿੰਦੀ ਦਾ।
है दस आदमी का, ठीक है। आप आपकी ड्यूटी मतलब सिर्फ खाना बनाने पे है?
नहीं, खाना बनाते हैं सुबह शाम और धान भी लगवाते हैं।
धान भी लगवा देते हैं जब मतलब टाइम लगता है तो धान लगा
हाँ
ਆਹ ਮਾਰ ਫੜ ਕੇ ਮੋਬਾਈਲ ਜਾ
देते हो,
हाँ।
ਯਾਰ।
ठीक है। ਤੇਰਾ ਢਿੱਡ ਦੁਖਦਾ ਯਾਰ ਬੇਈਮਾਨਾ, ਤੈਨੂੰ ਐ ਹੁਣ ਹੂਸ ਤੇ ਮਾੜਾ ਬੰਦਾ ਜਿਹੜਾ ਸਾਡੇ ਨਾਲ ਜੁੜਿਆ, ਮਾੜਾ ਬੰਦਾ ਵੈਸੇ ਜੁੜਨਾ ਨਹੀਂ ਚਾਹੀਦਾ। ਆਓ ਬੈਠਾ, ਇਹ ਆਓ ਬੈਠਾ, ਹੁਣ ਮੇਰੇ ਤੇ ਪੂਰਾ ਲੱਗੀ ਜਾਂਦਾ, ਕਹਿੰਦਾ ਤੂੰ ਵੀਡੀਓ ਕਿਉਂ ਬਣਾਈ ਜਾਂਦਾ। ਰੌਲਾ ਕੀ ਹੈ? ਰੌਲਾ ਸਿਰਫ ਇਹ ਹੈ ਵੀ ਵੀਡੀਓ ਨਾ ਬਣਾ ਲੇ ਬਸ, ਇਹ ਆਪਦੇ ਚੈਨਲ ਤੇ ਨਾ ਪਾ ਲੇ, ਬੇਈਮਾਨ ਹੈ। ਨਾਲੇ ਪੰਜ ਹਜ਼ਾਰ ਰੁਪਇਆ ਦੇ ਕੇ ਤਾਂ ਹੁਣੀ ਐਟ ਏ ਟਾਈਮ, ਪਰ ਨਾ ਢਿੱਡ ਨਹੀਂ ਭਰਦਾ ਇਹਨਾਂ ਲੋਕਾਂ ਦਾ, ਕੀ ਕਰੀਏ। ਚਲੋ ਵੀਡੀਓ ਬਣਾਉਣੇ ਤੇ ਬਾਕੀ ਫਿਰ ਦੇਖਦੇ ਹਾਂ ਕੀ ਬਣਦਾ।
ਹੋਰ ਦੇ ਦੋ ਬਸ, ਉਹ ਕਰਨ ਦਾ ਹੋਰ ਦੇ ਦੋ।
ये सुनाई
ਤੇ ਵੈਸੇ ਛੋਟਾ ਜਿਹਾ ਇੱਕ ਤਰ੍ਹਾਂ ਦਾ ਬਲੌਕ ਸੀਗਾ, ਲੇਬਰ ਲੱਗ ਰਹੀ ਹੈ ਔਰ ਛੱਲੀਆਂ ਲੱਗ ਰਹੀਆਂ ਹੈ, ਮੱਕ ਪੜਾ ਹੈ ਜੀ ਆਤਾ ਹੈ ਇੱਕ ਔਰ ਬਯਾਤਾ
ਭੈਣ ਦਾ ਹਿੰਦਾ ਚਦਾਵਿਆ, ਸਿੱਧਾ ਬੋਲ ਪਾ, ਕੋਈ ਗਲਤ ਸਪੈਲਿੰਗ ਫਾਜੂ ਮੇਰੇ ਹੱਥ ਸਾਲ ਕੜਿਆ ਮਰਵਾਵੇਂਗਾ।
ਤੇ
ਹਿੰਦੀ ਤੈਨੂੰ ਆਉਂਦੀ ਨਹੀਂ, ਮੂੰਹ ਅੰਗਰੇਜ਼ੀ ਨੂੰ ਮਾਰਦਾ ਤੂੰ। ਤੈਨੂੰ ਚਾਲੀ ਵਾਰੀ ਕਹਤਾ ਕੋਈ ਗਲਤ ਸਪੈਲਿੰਗ ਫਸ ਜੂਗਾ ਤੇਰੇ। ਇਹ ਪਹੀ ਜਾਤੀ ਹੈ, ਇਹ ਰਾਹ ਜਾਤਾ ਹੈ, ਇਹ ਹਿੰਦੀ ਬਣ ਗਈ।
ਲੜਦੋ
ਉਹਨਾਂ ਦੇ ਫੇਰ ਵੀ ਨਹੀਂ ਸਮਝ ਆਇਆ।
ਇਹ ਮੱਕੀ ਹੈ, ਇਸਕੇ ਛੱਲੀ ਲੱਗਤੀ ਹੈ, ਇਸਕੋ ਉੱਪਰ ਚੱਕ ਲੋ, ਉੱਪਰ ਚੱਕ ਲੋ ਕਾਸ ਨੂੰ ਕਹਿੰਦੇ ਨੇ।
उसको पता नहीं है छल्ली के लगती है।
मैं तो इसको ये बोला है कि आप लोग बीड़ी बट्टा कर लो।
ਐਡਾ ਪੜ੍ਹਿਆ ਲਿਖਿਆ ਤੂੰ ਨਾ ਬਣ, ਤੂੰ ਪੰਜਾਬੀ ਬੋਲ ਪਿਆ ਕਰ। ਨੂੰ ਕਹਦੇ ਬਾਈ ਸਾਹਿਬ ਰਸਤਾ, ਇਹ ਰਾਹ ਜਾਂਦਾ ਵਗ ਜਾ, ਇਹ ਰਸਤਾ ਜਾਤਾ ਹੈ, ਇਸਕੇ ਮੱਕੀ ਹੈ, ਇਸਕੋ ਉੱਪਰ ਕਰ ਲੈਣਾ। ਉੱਪਰ ਇਹ ਪੰਜਾਬੀ ਦਾ ਸ਼ਬਦ ਹੈ ਕਿ ਹਿੰਦੀ ਦਾ ਸ਼ਬਦ ਹੈ?
ਦੇਖ ਲਿਆ ਤੁਸੀਂ ਨਾ, ਤੁਸੀਂ ਦੇਖ ਤਾਂ ਲਿਆ ਕਿੰਨਾ ਮੱਚਦੇ ਨੇ ਮੇਰੇ ਤੇ।
ਕੀ ਮੱਚਦੇ ਨੇ? ਮੈਂ ਤਾਂ ਤੈਨੂੰ ਸਹੀ ਦੱਸ ਦਿੰਦਾ ਯਾਰ, ਮਰੀ ਜਾਂਦਾ ਤੂੰ ਆਪ ਹੀ ਯਾਰ।
ਹਾਂ ਦੇਖ ਤਾਂ ਲਿਆ ਤੁਸੀਂ, ਕਿਆ ਕੀ ਕਰਾਂ ਯਾਰ ਮੈਂ ਯਾਰ।
ਉਹ ਮੈਨੂੰ ਆ ਕਹਿ ਦਿੰਦਾ ਵੀ ਚਾਚਾ ਚੁੱਪ ਕਰ ਜਾ, ਨਹੀਂ ਮੈਂ ਖਲਾਰੇ ਪਾ ਦਿਆਂ।
ਲੈ ਦੇਖ ਲੈ, ਮੰਨ ਗਏ।
ਆ ਫੜਾਈ ਗੁੰਡਾ ਯਾਰ,
ਉਹ ਕਾਹਨੂੰ ਯਾਰ ਲੜਾਈ ਵਾਲੀ ਗੱਲ ਕਾਹਨੂੰ ਕਰਦਾ ਹੁਣ? ਜਾਨਾ ਯਾਰ ਮੈਂ ਤਾਂ ਯਾਰ, ਮੈਂ ਜਾਨਾ ਯਾਰ, ਮੈਂ ਤਾਂ ਯਾਰ
ਭੰਨ ਦੂੰ ਮੈਂ ਮੋਬਾਈਲ ਚੱਕਿਆ ਹੋਇਆ। ਹੋਰ ਜਰਾ ਤੇ ਰੋਜ਼ ਆ ਗਿਆ ਲਾ ਲੂ ਇਹਨੂੰ ਆਖਿਆ ਸਾਡੀ ਵੀਡੀਓ ਨਾ ਬਣਾਇਆ ਕਰ ਕੰਮ ਕੁੰਮ ਕਰਦਿਆਂ ਦੀ।
ਵੀਡੀਓ ਬਣਾ ਲਵਾਂ ਰੋਜ਼ ਲੜੂ। ਫੇਰ ਕੀ ਹੋ ਗਿਆ ਯਾਰ?
ਅਸੀਂ ਆਦਾ ਝੋਨਾ ਝੋਨਾ ਲਾਉਣੇ ਰੇਹ ਰੂ ਸਿੱਟਦੇ ਆ ਯਾਰ,
ਹੋ ਕੀ ਗਿਆ ਫਿਰ ਜੇ ਬਣਾ ਲਈ?
ਫੜਦੇ ਆ। ਵਗ ਜਾ
ਵਗ ਜਾ।
ਹਾਂ
ਵਗ ਜਾ ਵਗ ਜਾ, ਸਾਡੇ ਤਾਂ
ਓਏ ਇੱਕ ਪਸਲੀਆਂ ਨੇ ਤੇਰੇ ਚ, ਵਗ ਜਾ।
ਮੈਨੂੰ ਪਤਾ ਇੱਕ ਗੁਰਦਾ ਤੇਰਾ
ਹਾਂ ਆਇਆ
ਤੂੰ ਵਗ ਜਾ, ਤੇਰੇ ਚ ਦੋ ਪਸਲੀਆਂ ਨੇ।
ਕਢਾਇਆ ਹੋਇਆ, ਟੱਪ ਜਾ ਟੱਪ ਜਾ।
ਮੇਰਾ ਤਾਂ ਯਾਰ ਸਾਰਾ ਕੁਝ ਕਢਾ ਹੋਇਆ ਯਾਰ, ਤੁਸੀਂ ਕੀ ਲੈਣਾ ਹੈ?
ਮੈਂ ਹੈਗਾ ਇਹਦੇ ਨਾਲ।
ਆ ਮਾਰੀ
ਓਏ
ਹਾਂ
ਕਹੀ ਕਹੀ ਮਾਰ ਦੇ।
ਆ ਕਹੀ ਫੜਾਈ ਮਣੀ ਜੀ ਮੇਰੇ ਨਾਲ ਮੇਰੇ ਕੋਲ ਹੈਗਾ ਯਾਰ।
ਉਹ ਯਾਰ ਕਾਹਨੂੰ ਯਾਰ ਜੀਤ ਯਾਰ ਐਵੇਂ ਬਿਨਾਂ ਗੱਲ ਤੋਂ ਯਾਰ, ਜੇ ਮੈਂ ਖੇਤ ਆ ਗਿਆ ਯਾਰ ਹੋਰ ਧੱਕਾ ਕਰਦੇ ਯਾਰ ਮੇਰੇ ਨਾਲ ਜੀਤ ਯਾਰ।
ਕਿਉਂ ਤੁਸੀਂ ਇਹਨੂੰ ਵਿਚਾਰੇ ਨੂੰ ਉਹ ਕਰਦੇ ਹੋ ਹੈਂ? ਧੱਕਾ ਕਰ ਗਏ ਨਾ, ਰੋਜ਼ ਕੈਮਰਾ ਲਾ ਲੈਂਦਾ ਆ ਕੇ ਯਾਰ ਇਹ।
ਹਾਂ ਬਈ ਮੇਰੀ ਗੱਲ ਸੁਣ, ਕੋਈ ਮਾੜੀ ਗੱਲ ਕਰਦਾ ਮੈਂ? ਉਦੋਂ ਤਾਂ ਜਦੋਂ ਤਾਂ ਮੈਂ ਆਇਆ ਸੀ ਵੀਡੀਓ ਪਾਇਆ ਕਰਾਂਗੇ ਆਪਾਂ, ਆ ਪਾਤੀ ਹੁਣ ਤਾਂ ਹੁਣ ਯਾਰ ਦੇਖੀ, ਬਿਨਾਂ ਗੱਲ ਤੋਂ ਗਲ ਪੈਣ ਨੂੰ ਫਿਰਦੇ ਨੇ ਜੀਤ।
ਉਹ ਭਾਗ ਜਾ, ਭਾਗ ਜਾ ਓਏ।
ਤੂੰ ਯਾਰ ਸਾਡਾ ਯਾਰ ਤੂੰ ਜਵਾਕ ਗਾਲਤਾ ਯਾਰ ਤੂੰ ਸਾਡਾ।
ਉਹ ਭਾਗ ਜਾ ਤੂੰ, ਤੈਨੂੰ ਦੱਸ ਦਿੰਦੇ ਹੁਣ ਅਸੀਂ।
ਕਾਹਦੇ ਨਾਲ ਮੈਂ ਕਾਹਦੇ ਨਾਲ ਗਲਤ ਆ ਦੱਸੀ?
ਉਹ ਰੋਜ਼ ਇਹਨੂੰ ਕੈਮਰੇ ਮੂਹਰੇ ਲਈ ਫਿਰਦਾ, ਨਾ ਇਹਨੂੰ ਵੱਟ ਪੋਚਣ ਦਾ ਨਾ ਨਾ ਕੁਝ ਹੋਰ ਕਰਨ ਦਾ ਨਾ।
ਐਦੂ ਬਾਅਦ ਬਈ ਨਾ ਮੈਂ ਤੁਹਾਡੇ ਕੋਲੇ ਆਵਾਂ, ਨਾ ਮੈਨੂੰ ਬੁਲਾਇਓ।
ਜਮਾਂ ਨਾ ਯਾਰ, ਜਮਾਂ ਨਹੀਂ, ਤੂੰ ਤੁਰਦਾ ਬਣ ਯਾਰ, ਮੈਥੋਂ ਨਹੀਂ ਇੱਥੇ ਕੋਈ ਖਲਾਰੇ ਪੈ ਜਾਣਗੇ।
ਹਾਂ, ਨਾ ਮੈਨੂੰ ਬੁਲਾਇਓ। ਨਾਲੇ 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 ਮੈਂ ਮੈਂ ਜਾ ਕੇ ਘਰੇ ਵੀ ਗੱਲ ਕਰਦਾ, ਮੈਂ ਜੀਤ ਗਵਾਹ ਹੈ ਮੇਰਾ, ਮੇਰੇ ਮੈਨੂੰ ਕਹੀ
ਹਾਂ,
ਚਾਚਾ ਬਾਂਹ ਫੜੀ,
ਚੱਕੀ ਇਹਨਾਂ ਨੇ।
ਸਰਕਾਰੀ ਫੜ ਉਹ
ਬਾਂਹ ਫੜੀ ਚਾਚਾ,
ਹਾਂ,
ਕਾਹਨੂੰ
ਚਾਚਾ ਬਾਂਹ ਫੜੀ।
ਕਹੀ ਚੱਕੀ।
ਕਾਹਨੂੰ ਉਹ
ਸਰਕਾਰੀ ਪਈ ਐ, ਕਿਉਂ ਰੋਕ
ਹਾਂ
ਉਹ ਕਾ-
ਦੋਗੇ?
ਹਾਂ, ਦੇਖ ਤਾਂ ਸਹੀ ਯਾਰ, ਐ ਤਾਂ ਐ।
ਸਰਕਾਰੀ ਪਈ ਦਾ ਮਿੰਟ 'ਚ ਹੀ ਉਤਰਦਾ ਤੇਰਾ।
ਕੋਈ ਨੀ, ਕੋਈ ਨੀ, ਕੋਈ ਨੀ, ਤੂੰ ਅੜਜੀ ਅੜਜੀ, ਸਾਨੂੰ ਕੋਈ ਨੀ, ਦੇਖਾਂ ਇਹ ਝੱਟ ਐ ਨਹੀਂ।
ਕੋਈ ਨਹੀਂ।